ਬਾਈ ਭਗਵੰਤ ਮਾਨ ਹਰੇਕ ਲੋੜਵੰਦ ਪਰਿਵਾਰ ਨੂੰ ਲੜਕੀ ਦੇ ਵਿਆਹ ਸਮੇਂ ਇਕਵੰਜਾ ਹਜ਼ਾਰ ਰੁਪਇਆ ਦਿੰਦਾ ਹੈਗਾ, ਤੇ ਆਹ ਬਾਬੂ ਜੀ ਨੇ ਇਕਵੰਜਾ ਹਜ਼ਾਰ ਰੁਪਏ 'ਚ ਵੱਡਾ ਐਲਾਨ ਕਰਤਾ। ਕਹਿੰਦਾ ਭਗਵੰਤ ਮਾਨ ਵਾਲੇ ਮੈਨੂੰ ਦੇ ਜਿਓ, ਮੈਥੋਂ ਆਹ ਸੱਤ ਆਈਟਮਾਂ ਲੈ ਜਿਓ। ਇੱਕ ਤਾਂ ਆ ਗਏ ਬੈੱਡ, ਆਹ ਆ ਗਿਆ ਗੱਦਾ। ਇੱਕ ਤਾਂ ਗੱਦੇ ਹੁੰਦੇ ਨੇ ਆਮ ਜੇ, ਉਹ ਨਹੀਂ ਹੈਗੇ। ਗੱਦਾ ਸਿੰਗਲ ਗੱਦਾ ਪੰਜ ਇੰਚੀ ਪੂਰਾ ਵਧੀਆ। ਤੇ ਇਸ ਤੋਂ ਇਲਾਵਾ ਸੋਫਾ, ਸੋਫਾ ਆ ਗਿਆ ਸੱਤ ਸੀਟਰ, ਪੂਰਾ ਵਧੀਆ ਮਜ਼ਬੂਤ ਸੋਫਾ, ਚੈੱਕ ਕਰ ਲਓ। ਆ ਨਾਲ ਆ ਵੀ ਨੇ ਬਈ, ਤੇ ਆਹ ਟੇਬਲ।
ਨਾਲ ਗੱਦੀਆਂ ਵੀ ਨੇ ਜੀ। ਟੇਬਲ ਨਾਲ ਹੈ, ਸ਼ੀਸ਼ਾ ਨਾਲ ਹੈ।
ਅੱਛਾ, ਤੇ ਫਿਰ ਆ ਗਈ ਅਲਮਾਰੀ। ਅਲਮਾਰੀ ਵੱਡੀ ਆ ਇਹ, ਹਨਾ? ਇਹੀ ਦਿਓਗੇ?
ਸੱਤ ਬਾਈ ਪੰਜ ਦੀ ਅਲਮਾਰੀ ਹੈ ਜੀ। ਇਹੀ ਦਵਾਂਗੇ, ਇਹੀ ਦਵਾਂਗੇ ਜੀ।
ਇਹੀ ਦਿਓਗੇ ਹਰੇਕ ਨੂੰ? ਆਹ ਚੈੱਕ ਕਰ ਲਓ ਬਈ, ਵਧੀਆ ਸੌਕਰਾਂ ਵਾਲੀ ਅਲਮਾਰੀ ਆ, ਦੇਖ ਲਓ। ਤੇ ਸ਼ੀਸ਼ਾ ਇਹ ਚ ਵੀ ਅਲਮਾਰੀ 'ਚ ਲੱਗਿਆ ਹੋਇਆ ਹੈਗਾ। ਬਾਕੀ ਕੂਲਰ ਆ ਗਿਆ, ਕੂਲਰ ਵੀ ਪੂਰਾ ਵਧੀਆ। ਆਹ ਚੈੱਕ ਕਰੋ, ਲੋਹੇ ਦਾ ਕੂਲਰ ਪੂਰਾ ਮਜ਼ਬੂਤ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਪੈਸੇ ਖਰੀਦਣਾ ਹੋਊਗਾ, ਉਹਨੂੰ ਆਹ ਪ੍ਰੈਸ ਟੇਬਲ ਫਿਰ ਫ੍ਰੀ
ਰੈਸਟੋ ਫ੍ਰੀ ਦੇ ਦਾਂਗੇ ਜੀ, ਕਿਹੜਾ ਵੀਡੀਓ ਸ਼ੇਅਰ ਕਰਕੇ ਆਊ।
ਮਿਲੂ। ਕਿੱਥੋਂ ਸਾਰਾ ਸਮਾਨ ਇਹ? ਸੇਰਪੁਰ ਤੋਂ। ਕੀ ਨਾਮ ਤੇ ਦੁਕਾਨ ਆਪਣੀ?
ਗੋਲਡਨ ਫਰਨੀਚਰ ਜੀ।
ਤੇ ਇਸ ਤੋਂ ਇਲਾਵਾ ਤੁਹਾਨੂੰ ਬੈੱਡ ਦਿਖਾਉਣੇ ਆ ਬਈ। ਆਹ ਬੈੱਡ ਨਾ ਜੇ ਤੁਸੀਂ ਆਮ ਦੁਕਾਨਾਂ ਤੇ ਲੈਣ ਜਾਓਗੇ, ਇੱਕ ਗੱਲ ਹੋਰ, ਆਮ ਦੁਕਾਨਾਂ ਵਾਲੇ ਇਹਨਾਂ ਤੋਂ ਸਮਾਨ ਲੈ ਜਾਂਦੇ ਨੇ, ਕਿਉਂਕਿ ਇਹ ਬਾਈ ਉਹਦੀ ਡਿਸਟ੍ਰੀਬਿਊਟਰ ਦਾ ਕੰਮ ਵੀ ਕਰਦੇ ਆ, ਥੋਕ 'ਚ ਸਮਾਨ ਦਿੰਦੇ ਹੈਗੇ, ਤੇ ਥੋਕ 'ਚ ਹੀ ਦੁਕਾਨਾਂ ਵਾਲਿਆਂ ਨੂੰ, ਥੋਕ 'ਚ ਹੀ ਆਮ ਲੋਕਾਂ ਨੂੰ।
ਤੇ ਕਿੱਥੇ ਕਿੱਥੇ ਜਾਂਦਾ ਉਹ ਅਸੀਂ ਦੱਸਦੇ ਨਹੀਂ ਹੈਗੇ ਭਾਈ, ਕਿਉਂਕਿ ਸਾਡਾ ਨਾ ਕਲੇਸ਼ ਪੈ ਜੇ।
ਆਹ ਵੀ ਗੱਲ ਹੈਗੀ। ਤੇ ਜਿਹੜੇ ਆਹ ਬੈੱਡ ਨੇ ਨਾ, ਜੇ ਤੁਸੀਂ ਦੁਕਾਨ ਤੇ ਜਾਓਗੇ ਚਾਲੀ ਹਜ਼ਾਰ ਦੇ, ਪੈਂਤੀ ਹਜ਼ਾਰ ਦੇ ਐਂ ਕਹਿਣਗੇ, ਪਰ ਇੱਥੇ ਬੈੱਡਾਂ ਦੇ ਨਾਲ ਗੱਦੇ ਦੋਨੇ ਚੀਜ਼ਾਂ ਕਿੰਨੇ ਦੇ ਦੇਵੋਗੇ, ਦੱਸ ਦਿਓ ਜੀ।
ਅਠਾਈ ਹਜ਼ਾਰ ਰੁਪਏ ਚ ਡਿਲੀਵਰੀ ਫ੍ਰੀ ਸਾਰੇ ਪੰਜਾਬ ਦੀ ਜੀ।
ਡਿਲੀਵਰੀ ਪੱਕੀ ਗੱਲ ਆ ਫ੍ਰੀ?
ਡਿਲੀਵਰੀ ਫ੍ਰੀ ਸਾਰੇ ਪੰਜਾਬ ਦੀ।
ਆਹ ਵੇਖ ਲਓ, ਬੈੱਡਾਂ ਦੇ ਸਨਮਾਈਕਾ ਲੱਗਾ ਹੈ, ਪੂਰੇ ਵਧੀਆ ਮਜ਼ਬੂਤ ਬਣੇ ਨੇ। ਗੱਦਾ ਇਹਨਾਂ ਨਾਲ ਵੀ ਸਿੰਗਲ ਹੀ ਆ। ਗੱਦਾ ਦੇਖੋ, ਇੱਕ ਪਾਸੋਂ ਪੋਲਾ, ਇੱਕ ਪਾਸੋਂ ਕਾੜਾ, ਸਿੰਗਲ ਗੱਦਾ ਪੂਰਾ ਘੈਂਟ ਪੰਜ ਇੰਚੀ। ਇਹ ਤਾਂ ਮਹਿੰਗੇ ਹੋਣਗੇ, ਖੱਬਲ ਖੁੱਬਲ ਜਿਹਾ ਲੱਗਾ ਹੈਗਾ।
ਨਹੀਂ, ਉਹੀ ਰੇਟ ਦੇ ਦਾਂਗੇ, ਅਠਾਈ ਹਜ਼ਾਰ ਦੇ ਦਾਂਗੇ ਆਪਾਂ।
ਅਠਾਈ ਹਜ਼ਾਰ ਚ ਬਹੁਤ ਵੱਡਾ ਸਿਸਟਮ ਆ ਬਾਈ, ਉੱਪਰ ਉਹ ਪਏ ਨੇ ਸੋਫੇ। ਆਹਾ ਜੀ, ਆਹ
ਇਹ ਵੀ ਅਠਾਈ ਹਜ਼ਾਰ ਰੁਪਏ ਦੇ ਦਾਂਗੇ, ਗ੍ਰੇ ਕਲਰ ਹੈ ਜੀ, ਸਭ ਤੋਂ ਵੱਧ ਵਿਕਣ ਵਾਲਾ ਬੈੱਡ ਹੈ ਇਹ।
ਹਾਂਜੀ, ਕਲਰ ਜਿਹੜਾ ਮਰਜ਼ੀ ਲੈ ਲਓ ਚੋਂ।
ਕਲਰ ਕਿਹੜਾ ਮਰਜ਼ੀ ਲੈ ਲਓ ਜੀ।
ਜਿਵੇਂ ਆਹ ਬੈੱਡ ਪਏ ਨੇ, ਫਿਰ ਇਹ ਛੋਟੇ ਨੇ ਥੋੜੇ ਜਿਹੇ, ਇਹ ਕਿੰਨੇ ਦੇ ਨੇ?
ਇਹ ਛੱਬੀ ਹਜ਼ਾਰ ਰੁਪਏ ਦਾ ਜੀ ਬੈੱਡ।
ਆਹ ਚੱਕੋ ਬਈ, ਆਹ ਬੈੱਡ ਸੈਟੀਆਂ ਵਾਲੇ ਬੈੱਡ ਛੱਬੀ ਹਜ਼ਾਰ ਦੇ ਗੱਦੇ ਨਾਲ ਨੇ।
ਗੱਦਾ ਉਹੀ ਮਿਲੂ ਜੀ ਕਿਹੜਾ ਵੱਡੇ ਬੈੱਡ ਤੇ ਹੈ।
ਅੱਛਾ, ਆਹ ਲਾਈਟਾਂ ਲੂਟਾਂ ਲਾ ਕੇ ਆਹ ਬੈੱਡ ਸਿਰਫ ਛੱਬੀ ਹਜ਼ਾਰ ਦੇ। ਇਹਦੀ ਢੂੰ ਕਿੰਨੀ ਹੈਗੀ?
ਇਹਦੀ ਸਾਢੇ ਚਾਰ ਫੁੱਟ ਉੱਚੀ ਹੈ ਜੀ, ਉਹਦੀ ਪੰਜ ਫੁੱਟ ਉੱਚੀ ਹੈ ਜੀ।
ਅੱਛਾ, ਉਹਦੀ ਪੰਜ ਹੈਗੀ। ਜਿਵੇਂ ਆਹ ਅਲਮਾਰੀਆਂ ਪਈਆਂ ਨੇ, ਇਹ ਕੀ ਰੇਟ 'ਚ ਨੇ ਬਾਈ?
ਇਹ ਅਲਮਾਰੀ ਭੱਠੀ ਬੈੱਡ ਅਲਮਾਰੀ ਹੈ ਜੀ, ਕੋਈ ਅਠਾਰਾਂ ਹਜ਼ਾਰ ਦੀ, ਕੋਈ ਵੀਹ ਹਜ਼ਾਰ ਦੀ, ਕੋਈ ਬਾਈ ਹਜ਼ਾਰ ਦੀ ਜੀ।
ਹਾਂਜੀ ਹਾਂਜੀ, ਜਾਣੀ ਕਿ ਆਹ ਅਲਮਾਰੀ ਪੂਰੀ ਵਧੀਆ ਮਜ਼ਬੂਤ ਹੈਗੀ।
ਪੂਰੀ ਮਜ਼ਬੂਤ ਹੈ ਜੀ।
ਹਾਂਜੀ, ਇਹ ਹੋਊ ਕਿੰਨੇ ਦੀ?
ਇਹ ਵੀਹ ਹਜ਼ਾਰ ਰੁਪਏ ਅਲਮਾਰੀ ਹੈ ਜੀ।
ਵੀਹ ਹਜ਼ਾਰ ਰੁਪਏ ਦੀ ਅਲਮਾਰੀ। ਤੇ ਤੁਹਾਨੂੰ ਉਹ ਸੋਫੇ ਦਿਖਾ ਕੇ ਲਿਆਉਣਾ, ਖਜ਼ਾਨਾ ਤਾਂ ਉੱਪਰ ਹੈਗਾ। ਜਿਵੇਂ ਆਹ ਬੈੱਡ ਆ ਗਏ ਸਾਰੇ, ਆਹ ਕਿੰਨੇ ਦੇ ਬੈੱਡ ਨੇ ਬਾਈ?
ਇਹ ਛੱਬੀ ਹਜ਼ਾਰ ਰੁਪਏ ਦੇ ਜੀ, ਛੱਬੀ ਹਜ਼ਾਰ ਰੁਪਏ ਦੇ ਜੀ।
ਛੱਬੀ ਹਜ਼ਾਰ ਦੇ ਜੀ। ਆ ਜਾਓ ਉੱਪਰ। ਆਹ ਬੈੱਡ ਨੇ ਜਿਵੇਂ ਬਾਈ, ਇਹਨਾਂ 'ਚ ਕਿਸੇ ਨੇ ਕਲਰ ਆਪਣੀ ਚੁਆਇਸ ਮੁਤਾਬਕ ਤਿਆਰ ਕਰਵਾਉਣਾ ਹੋਵੇ, ਕਰ ਦੋਗੇ?
ਪੰਜਾਹ ਕਲਰ ਨੇ ਜੀ, ਕਿਹੋ ਜਿਹਾ ਕਸਟਮਰ ਕਹੂ ਉਹ ਜਿਹਾ ਕਲਰ ਮਿਲ ਜੂਗਾ, ਆਪਾਂ ਦੇ ਦਾਂਗੇ।
ਅੱਛਾ, ਜਿਵੇਂ ਆਹ ਅਲਮਾਰੀ ਕਿਸੇ ਨੇ ਛੋਟੀ ਵੱਡੀ ਤਿਆਰ ਕਰਵਾਉਣੀ ਹੋਵੇ, ਹਾਂ, ਕਈ ਵਾਰ ਕਿਸੇ ਨੇ ਕੱਪ ਬੋਰਡ ਦੀ ਜਗ੍ਹਾ ਤੇ ਅਲਮਾਰੀ ਵੀ ਧਰਨੀ ਹੋਵੇ, ਸਾਈਜ਼ ਕਰ ਦੋਗੇ?
ਆਪਦੇ ਕਮਰੇ ਹਿਸਾਬ ਨਾਲ ਕਿੰਨੀ ਮਰਜ਼ੀ ਛੋਟੀ, ਕਿੰਨੀ ਮਰਜ਼ੀ ਵੱਡੀ ਜੀ। ਹਾਂ, ਕਿੰਨੀ ਮਰਜ਼ੀ ਛੋਟੀ ਕਰਾ ਲਓ, ਕਿੰਨੀ ਸਾਈਜ਼ ਕਰ ਦਾਂਗੇ ਜੀ।
ਆਨਲਾਈਨ ਸਮਾਨ ਕਿਸੇ ਨੇ ਮੰਗਵਾਉਣਾ, ਭੇਜ ਦੋਗੇ?
ਭੇਜ ਦਾਂਗੇ। ਦੋ ਹਜ਼ਾਰ ਰੁਪਏ ਅਗਲਾ ਸਾਡੇ ਖਾਤੇ 'ਚ ਪਵਾਵੇ, ਉਹਦੇ ਘਰੇ ਸਮਾਨ ਭੇਜ ਦਾਂਗੇ, ਬਾਕੀ ਰੁਪਏ ਉੱਥੇ ਦੇ ਦੇ ਜਾ ਕੇ।
ਹਾਂਜੀ, ਕੱਲਾ ਕਿਰਾਇਆ ਕਰਾ ਦੇਣਾਗਾ ਬਾਈ। ਹੁਣ ਦੋ ਹਜ਼ਾਰ ਰੁਪਏ ਤੇ ਕਈ ਬੰਦੇ ਡਰਨਗੇ ਯਾਰ ਵੀ ਆਪਾਂ ਨਹੀਂ ਪਾਉਂਦੇ।
ਹਾਂ, ਕੱਲਾ ਕਰਾ।
ਅੱਜ ਉੱਪਰ ਵੀ ਕਈ ਵਾਰ ਠੱਗੀ ਠੋਰੀ ਨਾ ਹੋ ਜੇ, ਉਹ ਚੀਜ਼ ਦੀ ਬਾਈ ਜ਼ਿੰਮੇਵਾਰੀ ਲੈਂਦੇ ਆ ਪੂਰੀ। ਸੇਰਪੁਰ ਦੇ ਵਿੱਚ ਬਾਈ ਉਹਨਾਂ ਦਾ ਬਹੁਤ ਪੁਰਾਣਾ ਨਾਮ ਹੈਗਾ, ਪੁਰਾਣਾ ਕੰਮ ਹੈਗਾ, ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ ਹੈਗੀ। ਉਹ ਆਪਣੀ ਜ਼ਿੰਮੇਵਾਰੀ ਅੱਖਾਂ ਮੀਚ ਕੇ ਤੁਸੀਂ ਰੁਪਈਏ ਪਾ ਸਕਦੇ ਹੋਗੇ। ਤੇ ਆ ਜਾਓ ਉੱਪਰ, ਤੁਹਾਨੂੰ ਦਿਖਾਉਣਾ ਸੋਫੇ ਤੇ ਬਾਕੀ ਸਮਾਨ। ਤੁਸੀਂ ਇੱਕ ਪੇਜ ਹੈਗਾ ਬਾਈ ਆਪਣਾ ਇੰਸਟਾਗ੍ਰਾਮ ਤੇ, ਕੀ ਨਾਮ ਤੇ ਆ?
ਪੇਜ ਹੈਗਾ ਜੀ, ਗੋਲਡਨ ਫਰਨੀਚਰ ਦੇ ਨਾਮ ਤੇ ਪੇਜ ਆਪਣਾ।
ਆਹ ਸਕਰੀਨਸ਼ਾਟ ਵੀ ਪਾਇਆ, ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਾਈ ਉਹ ਡੇਲੀ ਅਪਡੇਟ ਦਿੰਦੇ ਆ ਵੀ ਕੀ ਕੀ ਚੀਜ਼ਾਂ ਇਹ ਬਣਾਉਂਦੇ ਨੇ। ਜਿਵੇਂ ਆਹ ਬਾਈ ਸੋਫਾ, ਇਹਦਾ ਮਹਿੰਗਾ ਹੋਊਗਾ ਫਿਰ?
ਨਹੀਂ, ਉਹੀ ਹੈ ਜੀ, ਇਹ ਪੰਦਰਾਂ ਸੋਲਾਂ ਹਜ਼ਾਰ ਦੀ ਰੇਂਜ 'ਚ ਸੋਫਾ ਹੈ।
ਬਸ ਪੰਦਰਾਂ ਸੋਲਾਂ ਹਜ਼ਾਰ ਦੀ ਆ, ਆਨਲਾਈਨ ਹੀ ਭੇਜ ਦੋਗੇ?
ਪੰਦਰਾਂ ਸੋਲਾਂ ਹਜ਼ਾਰ ਦਾ ਸੋਫਾ ਜੀ, ਆਨਲਾਈਨ ਭੇਜ ਦਾਂਗੇ ਜੀ।
ਅੱਛਾ, ਜਿਵੇਂ ਆਹ ਸੋਫਾ ਆ ਗਿਆ ਬਈ, ਆਹ ਕਿੰਨੇ ਕੁ ਦਾ ਫਿਰ ਕਾਲੇ ਰੰਗ ਦਾ?
ਇਹ ਸੋਫਾ ਦੇ ਦਾਂਗੇ ਪੈਂਤੀ ਹਜ਼ਾਰ ਰੁਪਏ ਦਾ ਜੀ,
ਬਸ ਆਹ ਟੇਬਲ ਵੀ ਨਾਲ ਇਹਦੇ।
ਟੇਬਲ ਵੀ ਨਾਲ ਜੀ।
ਲਾਲਾ ਜੀ, ਆਹ ਦੇ ਕੋਈ ਪਰਦੇ ਚੀਜ਼ ਰੱਖਣੀ ਹੋਵੇ, ਕੋਈ ਬੀਅਰ ਬੂਅਰ ਪੀ ਲੈਣਾ ਹੈਗਾ।
ਉਹ ਮੁੰਡੇ ਆਹ ਕਾਢ ਕਿਹਨੇ ਕੱਢਤੀ?
ਆਹ ਵੇਖੋ, ਆਹ ਦੇ ਗਲਾਸ ਰੱਖਣ ਨੂੰ, ਆਹ ਬੀਅਰਾਂ ਰੱਖਣ ਨੂੰ, ਕੋਈ ਪੈਗ ਪੁੱਗ ਰੱਖਣਾ ਹੈਗਾ, ਪੁਸ਼ਪਾ ਤੋਂ ਪਰਦੇ ਨਾਲ ਰੱਖ ਲਿਆ ਕਰੀ, ਇਹੀ ਲੈ ਲਈ।
ਹਾਂ ਹਾਂ, ਆ ਤਾਂ ਨਜ਼ਾਰਾ ਬੰਨਤਾ, ਮੈਂ ਤਾਂ ਇਹੀ ਲਊਂਗਾ ਹੁਣ।
ਆ ਜਾ।
ਠੀਕ ਆ,
ਆਹ ਸੋਫਾ ਬਾਈ ਫਿਰ
ਇਹ ਵੀ ਪੈਂਤੀ ਹਜ਼ਾਰ ਰੁਪਏ ਸੋਫਾ ਹੈ ਜੀ।
ਇਹਦਾ ਪੂਰਾ ਵਧੀਆ ਐ ਹੋਇਆ ਹੋਇਆ ਇਹਦੇ। ਤੇ ਇਸ ਤੋਂ ਇਲਾਵਾ ਆਹ ਆ ਗਿਆ ਕਲਰ ਬਾਈ, ਜਿਹੜਾ ਮਰਜ਼ੀ ਤਿਆਰ ਕਰਾ ਲਓ।
ਕਲਰ ਕਿਹੜਾ ਮਰਜ਼ੀ ਤਿਆਰ ਕਰਾ ਲਓ ਜੀ, ਤੁਹਾਡੇ ਕਮਰੇ ਦੇ ਹਿਸਾਬ ਨਾਲ।
ਆਹਾ
ਇਹ ਸੋਫਾ ਪੈਂਤੀ ਹਜ਼ਾਰ ਰੁਪਏ ਦਾ ਜੀ, ਸਾਰਾ ਕੁਝ ਗੱਦੀਆਂ ਨਾਲ ਹੀ ਹੈ ਜੀ।
ਆਹ ਗੱਦੀਆਂ ਗੁੱਦੀਆਂ ਨਾਲ, ਆਹ ਗੱਦੀਆਂ ਦੇਖੋ ਬਾਈ, ਜਮਾ ਐ ਪੂਰੀਆਂ ਪੋਲੀਆਂ ਨੇ।
ਡਿਲੀਵਰੀ ਫ੍ਰੀ ਹੈ ਜੀ, ਡਿਲੀਵਰੀ ਫ੍ਰੀ ਹੈ ਸਾਰੇ ਪੰਜਾਬ ਦੀ ਜੀ।
ਤੇ ਇੱਕ ਵਾਰੀ ਐ ਬੋਲਦੇ ਵੀ ਡਿਲੀਵਰੀ ਫ੍ਰੀ ਆ ਇੱਕ ਮਗਰ।
ਡਿਲੀਵਰੀ ਫ੍ਰੀ ਬਾਈ, ਸਿਰਫ ਦੋ ਹਜ਼ਾਰ ਰੁਪਿਆ ਪਾਉਣਾ, ਉਹ ਪਾਉਣ ਦੀ ਕੋਈ ਸੋਚ ਨਾ ਕਰਿਓ, ਅੱਖਾਂ ਮੀਚ ਕੇ ਪਾ ਦਿਓ।
ਅੱਛਾ,
ਜਿਵੇਂ ਆਹ ਲੈਦਰ ਦਾ ਬਾਈ, ਇਹ ਕੀ ਰੇਟ 'ਚ ਹੈਗਾ?
ਇਹ ਸੋਫਾ ਦੇ ਤੀਹ ਹਜ਼ਾਰ ਰੁਪਏ ਦਾ ਜੀ, ਡਿਲੀਵਰੀ ਇਹਦੀ ਫ੍ਰੀ ਹੈ।
ਬਸ ਕਿੰਨੇ ਸੀਟਰ ਹੈਗਾ?
ਨੌ ਸੀਟਰ ਜੀ ਸੋਫਾ,
ਡਿਲੀਵਰੀ ਦਾ ਬਾਈ ਸਾਰਿਆਂ ਦੀ ਫ੍ਰੀ ਕਰਤੀ। ਆ ਗਿਆ ਕਿੰਨੇ ਸੀਟਰ ਆ ਲੈਦਰ 'ਚ?
ਦਸ ਸੀਟਰ ਸੋਫਾ ਹੈ ਜੀ ਇਹ ਲੈਦਰ 'ਚ ਜੀ, ਪੈਂਤੀ ਹਜ਼ਾਰ ਰੁਪਏ ਦਾ ਜੀ।
ਇਹ ਕੀ ਰੇਟ 'ਚ ਪਊਗਾ? ਪੈਂਤੀ ਹਜ਼ਾਰ, ਪੈਂਤੀ ਪੈਂਤੀ ਕਰਤਾ ਬਾਈ ਉਹਨਾਂ ਨੇ। ਸਾਰਾ ਸਮਾਨ ਲੈਣਾ ਤੁਸੀਂ ਸ਼ੇਰਪੁਰ ਆ ਜਾਓ, ਕਾਤਰੋਂ ਰੋਡ ਤੇ ਬਾਈ ਉਹਨਾਂ ਦਾ ਸ਼ੋਰੂਮ ਆ, ਪੁਰਾਣਾ ਕੰਮ ਹੈਗਾ। ਆਹ ਵੇਖੋ, ਆਹ ਮਹਾਰਾਜਾ ਸੋਫਾ ਆ ਗਿਆ ਨਾ ਬਾਈ।
ਹਾਂਜੀ,
ਆਹ ਵੇਖੋ ਲਾਲਾ ਜੀ, ਬਹਿ ਕੇ ਫੀਲਿੰਗ ਆਉਂਦੀ ਹੈਗੀ ਕੈਪਟਨ ਅਮਰਿੰਦਰ ਸਿੰਘ ਵਾਲੀ?
ਮੈਂ ਕਿਹੜਾ ਕਾਹਨੂੰ ਪੁੱਛਦਾ। ਬੱਲੇ ਬੱਲੇ, ਬੜਾ ਜੱਟਦਾ ਸਰਪੰਚ।
ਜੱਜਦਾ ਕਿੰਨੇ ਕੁ ਦਾ ਹੈਗਾ
ਹਾਂ, ਇਹ ਤੇ ਮਹਿੰਗਾ ਹੋਊਗਾ, ਸਾਡੇ ਖੜਾ ਰੇਟ ਨਾ ਪੁੱਛ।
ਦੱਸ ਦਿਓ ਜੀ।
ਇਹ ਬਿਆਲੀ ਹਜ਼ਾਰ ਰੁਪਏ ਦਾ ਸੋਫਾ ਹੈ ਜੀ,
ਕੁੱਲ
ਡਿਲੀਵਰੀ।
ਡਿਲੀਵਰੀ ਫ੍ਰੀ ਸਾਰੇ ਪੰਜਾਬ ਦੀ।
ਲੈ।
ਇਸ ਤੋਂ ਇਲਾਵਾ ਬਈ ਆਹ ਵੇਖੋ ਡਾਈਨਿੰਗ ਟੇਬਲ, ਵਧੀਆ ਟਾਹਲੀ ਦੀ ਲੱਕੜ ਦੇ ਬਣੇ ਹੋਏ, ਉੱਪਰ ਪਾਲਸ ਹੋਈ ਹੋਈ ਆ। ਆਹ ਵੇਖੋ, ਆਹ ਵਧੀਆ ਲੈਦਰ ਦੀਆਂ ਗੱਦੀਆਂ ਲੱਗੀਆਂ ਨੇ। ਡਾਈਨਿੰਗ ਟੇਬਲ ਕਿੰਨੇ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਬਈ?
ਚੌਵੀ ਹਜ਼ਾਰ ਰੁਪਏ ਸ਼ੁਰੂ ਹੋਇਆ ਡਾਈਨਿੰਗ ਟੇਬਲ ਜੀ,
ਅੱਛਾ, ਤੇ ਕਿੰਨੇ ਤੱਕ ਲਾਸਟ ਹੈਗਾ?
ਪੰਤਾਲੀ ਹਜ਼ਾਰ, ਪੰਜਾਹ ਹਜ਼ਾਰ, ਬਾਕੀ ਗਾਹਕ ਦੀ ਇੱਛਾ ਜੀ ਕਿੰਨੇ ਤੱਕ ਗਾਹਕ ਨੇ ਉਹ ਲੈਣੀ ਹੈ।
ਅੱਛਾ, ਜਿਹਾ ਜਿਹਾ ਮਰਜ਼ੀ ਤਿਆਰ ਕਰਵਾ ਲਏ ਕੋਈ।
ਕਿਹੋ ਜਿਹਾ ਮਰਜ਼ੀ ਸ਼ੀਸ਼ਾ, ਕਿਹੋ ਜਿਹਾ ਮਰਜ਼ੀ ਰੰਗ ਜੀ, ਗੱਦੀ ਦਾ ਰੰਗ ਕਿਹੋ ਜਿਹਾ ਮਰਜ਼ੀ ਤਿਆਰ ਕਰਾ ਲਓ।
ਹਾਂਜੀ, ਫੋਟੋ ਦਿਖਾ ਕੇ ਚੀਜ਼ ਤਿਆਰ ਕਰਾ ਸਕਦੇ ਹੋਗੇ। ਆਹ ਆ ਗਿਆ ਬਈ ਸੋਫਾ, ਕਿਹੜਾ ਸੋਫਾ ਕਹਿੰਦੇ ਇਹਨੂੰ?
ਇਹ ਮਹਾਰਾਜਾ ਸੋਫਾ ਜੀ,
ਇਹ ਜੇ ਕਿਸੇ ਨੇ ਆਪਦੇ ਕਮਰੇ ਮੁਤਾਬਕ ਵੱਡਾ ਛੋਟਾ ਤਿਆਰ ਕਰਾਉਣਾ ਹੋਵੇ ਕਰ ਦੋਗੇ?
ਕਿਹੜਾ ਮਰਜ਼ੀ ਕਰਾ ਲਓ ਜੀ,
ਆਹ ਤੇ ਜਿਵੇਂ ਆਹ ਕੋਰਨਰ ਵਾਲਾ ਬਹੁਤ ਘੈਂਟ ਲੱਗਦਾ ਹੈਗਾ।
ਕਿੰਨਾ ਮਰਜ਼ੀ ਸੀਟ ਵਾਲਾ ਕਰਾ ਲਓ ਜੀ, ਕਿੰਨਾ ਮਰਜ਼ੀ ਟੇਬਲ ਛੋਟਾ ਕਰਾ ਲਓ, ਵੱਡਾ ਕਰਾ ਲਓ, ਤੁਹਾਡੀ ਇੱਛਾ, ਗਾਹਕ ਦੀ ਇੱਛਾ ਹੈਗਾ।
ਹਾਂਜੀ, ਆਹ ਟੇਬਲ ਆ ਗਿਆ ਸਿਆ। ਆਹ ਵੇਖੋ ਬਈ, ਕਲਰ ਚ ਜਿਹੜਾ ਮਰਜ਼ੀ ਲੈ ਲਓ।
ਕਲਰ ਕਿਹੜਾ ਮਰਜ਼ੀ ਕਰਾ ਲਓ, ਸਾਡੇ ਕੋਲ ਬਹੁਤ ਕਲਰ ਨੇ ਜੀ।
ਆਹ ਦੇਖੋ ਬਈ, ਆਹ ਵੇਖੋ, ਆਹ ਬਹੁਤ ਘੈਂਟ ਸੋਫਾ ਹੈਗਾ। ਇਹ ਸੋਫੇ ਵੀ ਇੱਥੋਂ ਤੁਹਾਨੂੰ ਮਿਲਣਗੇ ਸ਼ੇਰਪੁਰ ਚੋਂ। ਆਹ ਚੈੱਕ ਕਰ ਲਓ, ਇੱਧਰ ਆਹ ਸੋਫਾ ਆ ਗਿਆ। ਇੱਧਰ ਦੇਖੋ ਕਿੰਨੀ ਵਧੀਆ ਬਹਿ ਕੇ ਫੀਲਿੰਗ ਆਉਂਦੀ ਹੈਗੀ। ਚੈੱਕ ਕਰ ਲਓ ਇੱਕ ਵਾਰ ਬਈ। ਪੇਜ ਬਾਈ ਉਹਨਾਂ ਦਾ ਜ਼ਰੂਰ ਫੋਲੋ ਕਰ ਲਓ, ਸਕਰੀਨਸ਼ਾਟ ਪਾਇਆ ਪੇਜ ਦਾ। ਕੀ ਨਾਮ ਤੇ ਬਈ ਦੱਸਿਓ?
ਗੋਲਡਨ ਫਰਨੀਚਰ ਸ਼ੇਰਪੁਰ ਜੀ।
ਇਹਦੇ ਤੇ ਡੇਲੀ ਅਪਡੇਟ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਪਾਉਂਦੇ ਰਹਿੰਦੇ ਆ। ਤੇ ਮਿਲੂ ਸਾਰਾ ਸਮਾਨ ਕਿੱਥੋਂ? ਬਾਰ-ਬਾਰ ਕਹਿਣਾ ਸ਼ੇਰਪੁਰ ਚੋਂ। ਆਹ ਦੇਖੋ ਸੋਫੇ। ਬਾਕੀ ਬਾਈ ਤੁਸੀਂ ਫੋਟੋ ਲਿਆ ਕੇ ਦਿਖਾ ਦਿਓ ਵੀ ਇਹੀ ਜਿਹੀ ਚੀਜ਼ ਚਾਹੀਦੀ ਸਾਨੂੰ, ਉਹੀ ਜਿਹੀ ਤਿਆਰ ਕਰ ਦੇਣਗੇ, ਕਿਉਂਕਿ ਇਹ ਕਿਸੇ ਦੁਕਾਨਾਂ ਤੋਂ ਨਹੀਂ ਮੰਗਾਉਂਦੇ, ਆਪਦਾ ਆਪ ਤਿਆਰ ਕਰਦੇ ਆ। ਘੱਟੋ ਘੱਟ ਅੱਸੀ ਨੱਬੇ ਤਾਂ ਨਾਲ ਵੀ ਕਾਰੀਗਰ ਕੰਮ ਕਰ ਰਹੇ ਹੈਗੇ। ਸ਼ੇਰਪੁਰ ਦੇ ਵਿੱਚ ਬਹੁਤ ਵੱਡਾ ਨਾਮ ਆ ਬਾਈ ਉਹਨਾਂ ਦਾ।
ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਰਿਸ਼ਤੇਦਾਰਾਂ ਤੱਕ ਜਰੂਰ ਪਹੁੰਚਾ ਦਿਓ। ਜਿਹਨੇ ਵੀ ਕੋਈ ਸੋਫੇ, ਬੈੱਡ, ਅਲਮਾਰੀਆਂ ਲੈਣੀਆਂ ਨੇ ਤਾਂ ਬਾਈ ਹੋਰਾਂ ਕੋਲੇ ਸੇਰਪੁਰ ਆ ਜਿਓ। ਧੰਨਵਾਦ ਜੀ।